ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਅੰਗਦ ਦੇਵ ਜੀ ਸੰਗਤਾਂ ਨਾਲ ਬਚਨ ਬਿਲਾਸ ਕਰ ਰਹੇ ਹਨ। ਇੱਕ ਗੁੱਜਰ ਨਾਂ ਦਾ ਲੋਹਾਰ ਸਿੱਖ ਬਣ ਕੇ ਦਰਬਾਰ ਵਿੱਚ ਆਇਆ, ਮੱਥਾ ਟੇਕ ਕੇ ਬੇਨਤੀ ਕੀਤੀ, ਦਾਤਾ ਜੀ, ਸਾਰਾ ਦਿਨ ਕੰਮ ਕਰਦਾ ਹਾਂ ਰੋਟੀ ਵਾਸਤੇ, ਗ੍ਰਹਿਸਤ ਵਿੱਚ ਫਸੇ ਹੋਏ ਨੂੰ ਵਕਤ ਨਹੀਂ ਮਿਲਦਾ ਆਪ ਜੀ ਕੋਲ ਰਹਿ ਕੇ ਸੇਵਾ ਕਰਨ ਦਾ। ਮੇਰੀ ਕਲਿਆਣ ਹੋਵੇਗੀ ਕਿਸ ਤਰ੍ਹਾਂ? ਜਨਮ ਜਨਮ ਦਾ ਬੰਧਨ ਕੱਟਿਆ ਜਾਵੇਗਾ? ਸਤਿਗੁਰਾਂ ਨੇ ਉਪਦੇਸ਼ ਕੀਤਾ, ਜਪਜੀ ਸਾਹਿਬ ਦਾ ਪਾਠ ਇੱਕ ਚਿੱਤ ਹੋ ਕੇ ਜਿਤਨੀ ਵਾਰ ਕਰ ਸਕੇ ਰੋਜ਼ ਕਰ। ਗਰੀਬ ਹੋਵੇ ਉਸ ਤੋਂ ਮਜ਼ਦੂਰੀ ਨਾ ਲੈਣੀ, ਕੰਮ ਕਰ ਦੇਣਾ। ਜਪਜੀ ਸਾਹਿਬ ਦੇ ਅਰਥ ਵਿਚਾਰਨੇ। ਸਵਾਸ ਸਵਾਸ ਅੰਦਰ ਜਪ ਕਰੋ, ਦੀਨਾਂ ਤੇ ਦਇਆ ਕਰੋ, ਸੇਵਾ ਪਰਉਪਕਾਰ ਗੁਰੂ ਨਿਮਿਤ ਕਰੋ। ਗੁਰੂ ਵਿੱਚ ਪ੍ਰੀਤ ਰੱਖ ਕੇ ਤਾਂ ਮਨ ਵਿੱਚ ਹੰਕਾਰ ਨਾ ਆਵੇ, ਇਸ ਗੱਲ ਦਾ ਧਿਆਨ ਰੱਖਣਾ ਹੈ। ਕਮਾਈ ਵਿੱਚੋਂ ਗੁਰੂ ਦੀ ਦਸਵੰਧ ਕੱਢੋ, ਆਏ ਸਾਧ ਸੰਤ ਦੀ ਪ੍ਰੇਮ ਨਾਲ ਸੇਵਾ ਕਰੋ। ਇਹ ਉਪਦੇਸ਼ ਸਿੱਖ ਕੇ ਹਿਰਦੇ ਵਿੱਚ ਧਾਰਨ ਵੀ ਕਰਨਾ ਹੈ। ਇਸੇ ਪਿੰਡ ਵਿੱਚ ਇੱਕ ਗ੍ਰਹਿਸਤੀ ਭਗਤ ਰਹਿੰਦਾ ਸੀ। ਰਾਜੇ ਨੇ ਝੂਠੀ ਤੋਹਮਤ ਲਾ ਕੇ ਉਸ ਨੂੰ ਕੈਦ ਕਰ ਲਿਆ। ਕੁਝ ਦਿਨਾਂ ਪਿੱਛੋਂ ਪ੍ਰਭੂ ਨੇ ਸਹਾਇਤਾ ਕੀਤੀ। ਉਹ ਅੱਧੀ ਰਾਤ ਨੂੰ ਕੈਦਖਾਨੇ ਚੋਂ ਨਿਕਲ ਆਇਆ। ਪੈਰਾਂ ਵਿੱਚ ਸੰਗਲ ਲੱਗਾ ਹੋਇਆ ਸੀ। ਗੁੱਜਰ ਲੁਹਾਰ ਦੇ ਘਰ ਆਇਆ, ਆਖਿਆ, ਪ੍ਰਭੂ ਨਮਿਤ ਮੇਰਾ ਇਹ ਸੰਗਲ ਕੱਟ ਦੇ, ਤੈਨੂੰ ਜਮਾਂ ਦਾ ਰਾਹ ਨਹੀਂ ਦੇਖਣਾ ਪਵੇਗਾ। ਲੁਹਾਰ ਨੇ ਸੋਚਿਆ, ਰਾਜਾ ਬੜਾ ਜ਼ਾਲਮ ਹੈ, ਜੇ ਉਸ ਨੂੰ ਪਤਾ ਲੱਗ ਗਿਆ ਤਾਂ ਸਾਰੇ ਪਰਿਵਾਰ ਨੂੰ ਫੜ ਕੇ ਲੈ ਜਾਏਗਾ ਅਤੇ ਬੜੀ ਮਾਰ ਮਾਰੇਗਾ। ਖਿਆਲ ਆਇਆ, ਗੁਰੂ ਮਹਾਰਾਜ ਨੇ ਉਪਦੇਸ਼ ਕੀਤਾ ਸੀ, ਪ੍ਰਭੂ ਨਿਮਿਤ ਕੰਮ ਕਰ ਦੇਣਾ, ਦੇਰ ਨਹੀਂ ਕਰਨੀ। ਸੋ ਗੁਰੂ ਜੀ ਦਾ ਹੁਕਮ ਯਾਦ ਕਰਦੇ ਹੀ ਉਸਨੇ ਸੰਗਲ ਕੱਟ ਦਿੱਤੇ। ਉਹ ਅਸੀਸ ਦੇ ਕੇ ਜਿਹੜਾ ਭਗਤ ਸੀ ਉਹ ਚਲਾ ਗਿਆ। ਸਿੱਖ ਦੇ ਹਿਰਦੇ ਵਿੱਚ ਗਿਆਨ ਪੈਦਾ ਹੋ ਗਿਆ। ਗੁੱਜਰ ਲੋਹਾਰ ਦਾ ਬੇੜਾ ਤਰ ਗਿਆ। ਇਸ ਤਰ੍ਹਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।